ਸੁਪਰ ਸੀਡਰ ਤੇ ਕੀ ਆਈ ਆ ਡੀਜ਼ਲ ਦੀ ਖਪਤ ਕੀ ਆਈ ਹੈ?
डीजल की ये आती है हमारी 1 एकड़ की 5 लीटर 4.5 लीटर की एवरेज आती है एक।
ਸੁਪਰ ਸੀਡਰ ਤੇ ये तो बहुत कम बता रहे हो आप।
हाँ, सुपर सीडर से पर एकड़ की। हाँ, नहीं कम नहीं लेता, इतना तेल है।
अच्छा जी, क्योंकि जब ये बात वीडियो जाएगी किसी के पास भी बोलेंगे नहीं 8-10 लीटर।
हाँ जी, हम चैनल कर देंगे जी उसको, हमारे पास आ जाना।
अच्छा जी, 5 लीटर में,
हाँ, उसी को दे देंगे हम, वो भी बा लेगा और हम भी बा के दिखा देंगे।
क्या बात है जी।
टंकी भर के एन एवरेज निकाल लेना उसे।
हाँ जी, हाँ जी, ठीक है, 5 लीटर की।
हाँ जी, हाँ 5 लीटर की। मैं ये नहीं कहता इकट्ठे बोएंगे हम, ये नहीं कि 1 एकड़ यहाँ बोई और 1 एकड़ 5 किलोमीटर आगे जाके इकट्ठा, वहाँ 5 लीटर की एवरेज आएगी।
हाँ हाँ, वो तो नहीं, हाँ हाँ।
ਗੱਲ ਕਰਾਂ, ਦੇਖੋ ਜੀ, ਆਪਣਾ ਜਿਹੜਾ ਪ੍ਰੋਡਕਟ ਹੈ ਪੀਟੀਓ ਪਾਵਰ ਦੇ ਨਾਮ ਤੇ ਹੈ। ਪੀਪੀ ਇਹਦੀ ਪੀਟੀਓ ਪਾਵਰ ਆ ਤੇ ਕਿੰਨੀ ਪੀਟੀਓ ਆ?
ਅੱਛਾ, 43 ਪੀਟੀਓ ਪਾਵਰ ਆ, ਓਕੇ।
43 ਹੈ ਜੀ, 43 ਇਹਦੀ ਪੀਟੀਓ ਪਾਵਰ ਆ। ਹਾਂਜੀ, 43 ਪੀਟੀਓ ਪਾਵਰ ਆ ਤੇ 50 ਐਚਪੀ ਕੈਟਾਗਰੀ ਦੇ ਵਿੱਚ ਟਰੈਕਟਰ ਆਉਂਦਾ।
ਨਹੀਂ, ਆਪਾਂ ਆਮ ਦੇਖਦੇ ਹਾਂ ਕਿ HP ਲਿਖਿਆ ਹੁੰਦਾ ਕਿੰਨਾ, ਇਹ ਪੀਟੀਓ ਲਿਖੀ ਹੋਈ ਆ।
ਹਾਂ, ਅਸਲ 'ਚ ਕੀ ਆ ਜੀ, ਸਾਰੇ ਪੀਟੀਓ ਲਗਾਉਂਦੇ ਜਿਹੜੇ ਪੀਟੀਓ ਕੋਈ ਵੀ ਕੰਪਨੀ ਸ਼ੋਅ ਨਹੀਂ ਕਰਦੀ ਕਿ ਸਾਡੇ ਟਰੈਕਟਰ ਦੀ ਪੀਟੀਓ ਪਾਵਰ ਇੰਨੀ ਹੈ।
ਹਾਂਜੀ।
ਅਗਰ ਤੁਸੀਂ ਕਿਸੇ ਤੇ ਵੀ ਜਾਓਗੇ, ਕਿਲੋ ਵੇਟ 'ਚ ਕਰ ਕਿਲੋ ਵਾਟ ਦੇ ਵਿੱਚ ਉਹਨਾਂ ਨੇ ਮੈਂਸ਼ਨ ਕਰਿਆ ਹੁੰਦਾ। ਅਗਰ ਅਸੀਂ ਇਹਦੇ 'ਚ ਦੇਖੀਏ ਤਾਂ ਇਹਦੇ ਵਿੱਚ ਆਪਾਂ ਪੀਟੀਓ ਪਾਵਰ ਦੇ ਨਾਮ ਤੇ ਇਹਨੂੰ ਟਰੈਕਟਰ ਨੂੰ ਹੀ ਲਾਂਚ ਕਰਿਆ ਸੀ ਜਦੋਂ ਡਿਜੀਟਲ ਇੰਡੀਆ ਦੇ ਵਿੱਚ, ਤੇ ਹੁਣ ਅਸੀਂ ਇਹਨੂੰ ਡੀਲਰਸ਼ਿਪਾਂ ਤੇ ਸੇਲ ਕਰ ਰਹੇ ਹਾਂ ਜੀ।
ਲਓ ਜੀ ਸੁਣੋ, ਅੱਜ ਤੁਹਾਨੂੰ ਨਾ ਉਸ ਕੰਪਨੀ ਦੇ ਟਰੈਕਟਰ ਦਿਖਾਉਣ ਲੱਗਾ ਜਿਹੜੇ ਟਰੈਕਟਰਾਂ ਨੂੰ, ਜਿਹੜੀ ਕੰਪਨੀ ਦੇ ਟਰੈਕਟਰਾਂ ਨੂੰ ਆਪਣੇ ਦਾਦੇ ਪੜਦਾਦਿਆਂ ਨੇ ਵੀ ਵਾਹਿਆ। ਐਸਕੌਰਟ ਕੰਪਨੀ, ਐਸਕੌਰਟ ਕੰਪਨੀ ਦਾ ਡਿਜੀ ਟਰੈਕ ਆਉਂਦਾ, ਐਸਕੌਰਟ ਦਾ ਪਾਵਰ ਟਰੈਕ ਆਉਂਦਾ, ਐਸਕੌਰਟ ਦਾ ਕੁਬੋਟਾ ਵੀ ਹੁਣ ਆਉਣ ਲੱਗ ਗਿਆ ਹਨਾ। ਤੇ ਅੱਜ ਆਪਾਂ ਗੱਲ ਕਰਨੀ ਆ ਕਿਉਂਕਿ ਬਾਈ ਜੀ ਹੁਣਾਂ ਨੇ ਅੱਜ 5 ਟਰੈਕਟਰ ਡਿਲੀਵਰ ਕਰਨੇ ਆ, ਜਿਹੜੇ ਕਸਟਮਰ ਹੈਗੇ ਉਹ ਪਹੁੰਚ ਚੁੱਕੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਵੱਡੀ ਗੱਲ ਜਿਹੜੇ ਬਾਈ ਨਾਲ ਮੈਂ ਤੁਹਾਡੀ ਗੱਲ ਕਰਾਉਣ ਲੱਗਾ ਵਾਂ, 18 ਟਰੈਕਟਰ ਹੁਣ ਤੱਕ ਚੱਲ ਰਹੇ ਆ, 2 ਟਰੈਕਟਰ ਅੱਜ ਫੇਰ ਲੈਣ ਆਏ ਆ ਨਵੇਂ ਇਹ। ਤੇ ਇਹਨਾਂ ਤੋਂ ਆਪਾਂ ਜਾਣਕਾਰੀ ਪੂਰੀ ਲਵਾਂਗੇ ਵੀ ਇਹਨਾਂ ਟਰੈਕਟਰਾਂ ਬਾਰੇ ਵੀ ਕੀ ਕੀ ਇਹਦੇ ਵਿੱਚ ਖਾਸੀਅਤ ਆ, ਕਿਉਂਕਿ ਲੰਮੇ ਟਾਈਮ ਤੋਂ ਇਹ ਚਲਾ ਰਹੇ ਆ 434 ਨੂੰ। ਸਤਿ ਸ੍ਰੀ ਅਕਾਲ ਜੀ।
ਸਤ श्री अकाल जी,
ਸਰ ਕਿਹੜੀ ਜਗ੍ਹਾ ਤੋਂ ਤੁਸੀਂ?
मैं बागो माजरा से हूँ जी, मोहाली।
ਮੋਹਾਲੀ ਤੋਂ ਜੀ, ਠੀਕ ਹੈ ਜੀ।
हाँ जी,
ਤੇ ਜਿਵੇਂ ਬਾਈ ਉਹਨਾਂ ਨਾਲ ਪਹਿਲਾਂ ਤੁਹਾਡੇ ਨਾਲ ਵੀ ਗੱਲ ਹੋਈ ਕਿ ਤੁਸੀਂ 18 ਟਰੈਕਟਰ ਪਹਿਲਾਂ ਚਲਾ ਰਹੇ ਹੋ ਇਹੀ ਪਾਵਰ ਟਰੈਕ ਜੀ।
हाँ powertrac के चला रहे हैं सर हम।
ਅੱਛਾ ਜੀ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋਗੇ ਇਸ ਟਰੈਕਟਰ ਦੇ ਵਿੱਚ ਤੁਹਾਨੂੰ ਕੀ ਖਾਸੀਅਤ ਲੱਗੀ ਵੀ ਤੁਸੀਂ?
ट्रैक्टर के अंदर खासियत ये है, एक तो भाई विदाउट मेंटेनेंस का ट्रैक्टर है, कोई खर्चा नहीं मांगता सर्विस के अलावा।
ਹਾਂਜੀ ਹਾਂਜੀ
या तो टायर डलते हैं या इंजन ऑयल डलता है, बस रफ एंड टफ ट्रैक्टर है, विदाउट मेंटेनेंस का है और कोई खर्चा नहीं इसका।
ਹਾਂਜੀ, ਠੀਕ ਹੈ ਜੀ।
डीजल भी कम लेता है।
ਕਿੰਨੇ ਸਾਲਾਂ ਤੋਂ ਜੁੜੇ ਹੋ ਤੁਸੀਂ ਇਹਨਾਂ?
मैं इसको खुद बरत रहा हूँ 2014-15 से।
14-15।
वैसे मैं पावर ट्रैक 34 से और 39 ये सभी ट्रैक्टर, यूरो 50 सभी बरत रहा हूँ मैं।
ਹਾਂਜੀ, ਅੱਛਾ ਜੀ।
हाँ जी,
ਤੁਹਾਡਾ ਕੰਮ ਕਾਹਦਾ ਖਾਸ ਵੈਸੇ?
हमारा काम खेती का भी है, प्लस हमारा काम है डंप का, ट्रॉली के अंदर।
ਹਾਂਜੀ, ਠੀਕ ਹੈ। ਹਾਂਜੀ,
ट्रॉली के अंदर हम रखते हैं 34 और 39।
ਇਹ ਰੱਖਦੇ ਹੋ ਹਨਾ?
हाँ, 34 और 39 रखते हैं।
ਅੱਛਾ ਜੀ,
और जो बड़ा काम है जैसे जुताई का बाई का है, उसमें हम रखते हैं यूरो 50।
ਅੱਛਾ ਜੀ।
हाँ जी,
ਤੇ ਉਹਦੀ ਕਿਵੇਂ ਪਰਫਾਰਮੈਂਸ ਸੀ ਯੂਰਪ 'ਚ?
बढ़िया परफॉर्मेंस है जी बहुत।
ਜਿਵੇਂ ਹੁਣ ਇਹ ਯੂਰੋ 55 ਆ ਗਿਆ ਆਪਣੇ ਕੋਲੇ ਹਨਾ ਖੜਾ ਵਾ,
हाँ जी, वो 50 है जी हमारे पास 2017 मॉडल।
ਅੱਛਾ ਜੀ,
हाँ जी, वो हम खेती के लिए यूज़ करते हैं, रफ एंड टफ है। उसके हमने सिर्फ टायर चेंज करवाए और कुछ नहीं करवाया आज तक।
ਠੀਕ ਹੈ ਜੀ।
सर्विस कराते हैं और टायर चेंज करवाते हैं।
ਅੱਛਾ ਜੀ, ਤੇ ਕੀ ਜਿਹੜੇ 50 ਦੀ ਆਪਾਂ ਡੀਜ਼ਲ ਦੀ ਕਰਕੇ ਖਪਤ ਜੇ, ਜਿਵੇਂ ਕਲਟੀਵੇਟਰ ਦੀ ਆਪਾਂ ਹਰ ਇੱਕ ਇੰਪਲੀਮੈਂਟ ਦੇ ਅਲੱਗ-ਅਲੱਗ ਆਊਗੀ, ਕਿਉਂਕਿ ਹਨਾ ਵੀ ਇੱਕ ਇੱਕ ਤਾਂ ਕਹਿ ਨਹੀਂ ਸਕਦੇ, ਘੰਟੇ ਦੀ ਕਿੰਨੀ ਕੁ ਤੁਸੀਂ ਮੰਨਦੇ ਹੋ ਜੇ ਕਲਟੀਵੇਟਰ ਤੇ ਜਾਂ ਹੈਰੋ ਤੇ?
हाँ हाँ जी, कल्टीवेटर में जी हम घंटे के नियम में एकड़ की बताते हैं, 2 लीटर से कम ही तेल लेता है कल्टीवेटर के अंदर।
ਹਾਂਜੀ। ਅੱਛਾ ਜੀ, ਠੀਕ ਹੈ ਜੀ,
और रो के अंदर ले लेगा और 2.5 लीटर कल्टीवेटर के अंदर दो ही लेता है। 11 का कल्टीवेटर अच्छी तरह लेता है।
ਠੀਕ ਹੈ ਜੀ, ਠੀਕ ਹੈ ਜੀ।
हाँ जी,
ਤੇ ਜਿਵੇਂ ਹੁਣ ਅੱਜ ਦੇ ਟਾਈਮ 'ਚ ਕਹਿੰਦੇ ਵੀ ਮੋਡੀਫਿਕੇਸ਼ਨ ਕਰਾਉਣੀ ਪੈਂਦੀ, ਨਹੀਂ ਟਰੈਕਟਰ ਚੱਲਦੇ ਨਹੀਂ, ਕਿਵੇਂ ਲੱਗਦਾ ਤੁਹਾਨੂੰ ਟਰੈਕਟਰ ਇਹ ਵਧੀਆ ਚੱਲਦੇ, ਖਿਚਾਈ ਪੂਰੀ ਕਰ ਰਹੇ?
नहीं बढ़िया खिंचाई करते, पूरी चलते हैं। कम से कम भी हम 50 किलो की खेती करते हैं, 50 एकड़ की धान लगाते हैं।
ਹਾਂਜੀ ਹਾਂਜੀ।
एक ही ट्रैक्टर यूरो 50, उसी से काम चलता सारा।
ਇੱਕ ਟਰੈਕਟਰ ਨਾਲ 50?
एक ही ट्रैक्टर 50 किले।
ਅੱਛਾ ਜੀ, ਵਧੀਆ ਚੱਲੀ ਜਾਂਦਾ ਉਤਰਾ ਕੰਮ?
हाँ जी, बढ़िया बढ़िया चलता है।
ਕਿਆ ਬਾਤ ਆ ਜੀ। ਤੇ ਜਿਵੇਂ ਸੁਪਰ ਸੀਡਰ ਵਗੈਰਾ ਵੀ ਚਲਾਇਆ ਹੋਊਗਾ?
महासुपर से बोरा करते हैं गेहूँ का, हाँ, और रोटावेटर से कद्दू करते हैं, गार्ड मारते हैं।
ਹਾਂਜੀ ਹਾਂਜੀ। ਸੁਪਰ ਸੀਡਰ ਤੇ ਕੀ ਆਈ ਆ ਡੀਜ਼ਲ ਦੀ ਖਪਤ ਕੀ ਆਈ ਹੈ
डीजल की ये आती है हमारी 1 एकड़ की 5 लीटर 4.5 लीटर की एवरेज आती है एक।
ਸੁਪਰ ਸੀਡਰ ਤੇ?
हाँ, सुपर सीडर से पर एकड़ की।
ये तो बहुत कम बता रहे हो आप।
हाँ, नहीं कम नहीं लेता, इतना तेल है।
अच्छा जी, क्योंकि जब ये बात वीडियो जाएगी किसी के पास भी बोलेंगे नहीं 8-10 लीटर।
हाँ जी, हम चैनल कर देंगे जी उसको, हमारे पास आ जाना।
अच्छा जी, 5 लीटर में,
हाँ, उसी को दे देंगे हम, वो भी बा लेगा और हम भी बा के दिखा देंगे।
क्या बात है जी।
टंकी भर के एन एवरेज निकाल लेना उसे।
हाँ जी, हाँ जी, ठीक है, 5 लीटर की।
हाँ जी, हाँ, 5 लीटर की। मैं ये नहीं कहता इकट्ठे बोएंगे हम, ये नहीं कि 1 एकड़ यहाँ बोई और 1 एकड़ 5 किलोमीटर आगे जाके इकट्ठा, वहाँ 5 लीटर की एवरेज आएगी, एन एवरेज।
हाँ हाँ, वो तो नहीं, हाँ हाँ, बहुत बहुत बढ़िया एवरेज है फिर तो।
हाँ, बढ़िया एवरेज है।
ठीक है सर, तो और क्या कहना चाहते हो आप किसान भाइयों के इसके बारे में, ट्रैक्टर के बारे में?
हाँ, मैं तो यही कहूँगा भाई, अगर ट्रॉली के लिए लेना है तो भी the best है, अगर हमें खेती के लिए लेना है तो यूरो 50, बड़ा ज़मींदार है तो यूरो 50, छोटा ज़मींदार है तो 34 या 39 लो, बढ़िया the best है।
हाँ जी, ठीक है। जैसे कि आपने बताया कि 50 एकड़ की खेती करने के लिए 50 HP tractor आपको बहुत है।
50 बहुत है, हम गार्ड भी मारते, सब कुछ हम अपने करते हैं, किसी का किराया नहीं देते हम किसी चीज़ का भी।
हाँ, ठीक है, ठीक है सर, Okay sir.
हाँ जी,
और सर्विस क्या है, कैसी है इनकी?
सर्विस बढ़िया है जी।
ठीक है, कोई दिक्कत तो नहीं आती?
हाँ जी, कोई दिक्कत नहीं आती, कोई स्पेयर पार्ट में दिक्कत आती नहीं, कोई सर्विस में दिक्कत आती हमारे को, किसी तरह की कोई दिक्कत नहीं आती।
ਠੀਕ ਹੈ ਸਰ, ਧੰਨਵਾਦ ਸਰ।
हाँ जी, धन्यवाद।
ਜਿਵੇਂ ਦੋਸਤੋ ਆਪਾਂ ਗੱਲ ਕੀਤੀ ਸੀ ਕਿ ਅੱਜ 5 ਟਰੈਕਟਰ ਬਾਈ ਉਹਨੇ ਡਿਲੀਵਰ ਕਰਨ ਲੱਗੇ, ਆਪਾਂ ਕਸਟਮਰ ਰਿਵਿਊ ਵੀ ਲਿਆ ਤੇ ਹੁਣ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜਸਵਿੰਦਰ ਸਿੰਘ ਜੀ ਹੁਣੀ ਡੀਲਰਸ਼ਿਪ ਦੇ ਓਨਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਅੱਜ ਤੁਸੀਂ 5 ਟਰੈਕਟਰ ਡਿਲੀਵਰ ਕਰਨ ਲੱਗੇ ਹੋ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਬਾਈ ਜੀ। ਤੇ
ਤਿੰਨ ਤਿੰਨ 434 ਦੇਣੇ ਆ ਜੀ ਅਸੀਂ, ਤੇ ਇੱਕ digitrac ਤੇ ਇੱਕ ਯੂਰੋ 55 ਜੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ, 5 ਟਰੈਕਟਰ ਆ।
ਹਾਂਜੀ, ਬਿਲਕੁਲ ਜੀ।
ਤੇ ਇਹ ਬਾਈ ਜੀ ਜਿਵੇਂ ਕਸਟਮਰ ਦਾ ਕਹਿ ਲਈਏ ਪਿਆਰ ਹੀ ਕਹਿ ਲਈਏ ਨਾ ਵੀ ਤੁਹਾਡੇ ਨਾਲ ਜੁੜੇ ਹੋਏ ਆ ਲੰਮੇ ਦਾ ਟਾਈਮ ਤੋਂ।
ਆ ਦੇਖੋ, ਇੱਕ ਪਿਆਰ ਵੀ ਤੁਸੀਂ ਕਹਿ ਸਕਦੇ ਹੋ, ਬਿਲਕੁਲ ਸਹੀ ਹੈ।
ਹਾਂਜੀ
ਬਾਕੀ ਪ੍ਰੋਡਕਟ ਦੀ ਕੁਆਲਿਟੀ ਉਹ ਵੀ ਮੈਟਰ ਕਰਦੀ ਹੈ ਜੀ।
ਹਾਂਜੀ
ਇਹ ਸਾਡੇ ਪ੍ਰੋਡਕਟ ਹੈ ਜਿਹੜੇ ਮਤਲਬ ਕਿ ਪਾਵਰਫੁਲ ਵੀ ਹੈ, ਉਹਦੇ ਨਾਲ ਦੇ ਨਾਲ ਫਿਊਲ ਐਫੀਸ਼ੀਐਂਟ ਵੀ ਹੈਗੇ ਆ ਜੀ, ਕਿਉਂਕਿ ਕਸਟਮਰ ਨੂੰ ਚਾਹੀਦਾ ਇਦਾਂ ਦਾ ਪ੍ਰੋਡਕਟ ਹੈ ਜਿਹੜਾ ਡੀਜ਼ਲ ਘੱਟ ਪੀਏ ਤੇ ਕੰਮ ਪੂਰਾ ਕਰੇ।
ਹਾਂਜੀ ਹਾਂਜੀ, ਹਾਂਜੀ।
ਤੇ ਉਹ ਟੈਕਨੀਕ ਟੈਕਨੋਲੋਜੀ ਦਾ ਤਾਂ ਇੱਕ ਮੈਂ ਥੋੜਾ ਜਿਹਾ ਹੋਰ ਦੱਸਣਾ ਚਾਹਾਂਗਾ। ਲੋਕ ਦੇਖੋ ਐਸਕੋਰਟ ਨੂੰ ਤਾਂ ਜਾਣਦੇ ਆ ਹਨਾ ਪੁਰਾਣਾ, ਬਟ ਹੁਣ ਐਸਕੋਰਟ ਦੇ ਨਾਲ ਕਬੋਟਾ ਐਡ ਹੋ ਗਈ ਹੈ।
ਹਾਂਜੀ। ਹਾਂਜੀ।
ਕਬੋਟਾ ਜੈਪਨੀਜ਼ ਕੰਪਨੀ ਹੈ।
ਹਾਂਜੀ।
ਹੁਣ ਅੱਜ ਦੀ ਡੇਟ ਜਿਹਦਾ ਜਿੱਥੇ ਵੀ ਤੁਸੀਂ ਚਾਹੇ powertrac ਦੇਖੋ, ਚਾਹੇ digitrac, ਚਾਹੇ ਕਬੋਟਾ, ਸਾਰਿਆਂ ਦੀ ਪਲੇਟ ਤੇ ਇਹਨਾਂ ਦੇ ਐਸਕੋਰਟ ਕਬੋਟਾ ਲਿਮਟਿਡ ਲਿਖਿਆ ਹੀ ਮਿਲੇਗਾ।
ਹਾਂਜੀ, ਠੀਕ ਹੈ ਜੀ।
ਹੁਣ ਮਤਲਬ ਕਿ ਐਸਕੋਰਟ ਤੇ ਜੈਪਨੀਜ਼ ਕੰਪਨੀ ਦੋਨਾਂ ਦਾ ਕੋਲੈਬੋਰੇਸ਼ਨ ਹੋ ਗਿਆ।
ਹਾਂਜੀ।
ਤੇ ਇਹਦੇ ਨਾਲ ਆਪਾਂ ਨੂੰ ਕੀ ਬੈਨੀਫਿਟ ਹੈ ਵੀ ਅਸ਼ੋਰੈਂਸ ਐਸਕੋਰਟ ਦੇ ਰਹੀ ਹੈ ਤੇ ਟੈਕਨੋਲੋਜੀ ਕਬੋਟਾ ਦੇ ਰਹੀ ਹੈ, ਤੇ ਉਹ ਬਿਲਕੁਲ ਮਤਲਬ ਕਿ ਕਸਟਮਰ ਦੇ ਬੈਨੀਫਿਟ 'ਚ ਸਾਰਾ ਪ੍ਰੋਡਕਟ ਉਹਨੂੰ ਮਿਲ ਰਿਹਾ।
ਹੂੰ, ਬਿਲਕੁਲ ਜੀ।
ਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਵੀ ਅੱਗੇ ਕੋਈ ਵੀ ਕਸਟਮਰ ਟਰੈਕਟਰ ਲੈਣਾ ਚਾਹੁੰਦਾ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੇ, ਕਿਉਂਕਿ ਵਰਲਡ ਕਲਾਸ ਦੀ ਟੈਕਨੋਲੋਜੀ ਆਪਣੇ ਕੋਲ ਆ ਗਈ ਹੈ ਤੇ ਫਿਊਲ ਐਫੀਸ਼ੀਐਂਟ ਟਰੈਕਟਰ ਵੀ ਹੈਗੇ ਆ, ਦੇਖਣ 'ਚ ਸੋਹਣੇ ਵੀ ਆ ਤੇ ਟੈਕਨੋਲੋਜੀ 'ਚ ਐਡਵਾਂਸ ਵੀ ਬਹੁਤ ਆ।
ਹਾਂਜੀ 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 ਹਾਂਜੀ, ਆ ਗਈ ਹੈ ਜੀ। ਬਾਕੀ ਬਈ ਜਦੋਂ ਗੱਲ ਐਸਕੋਰਟ ਦੀ ਆ ਜਾਂਦੀ ਹੈ ਤੇ ਆਪਾਂ ਜੇ ਗੱਲ ਕਰ ਲਈਏ ਦਾਦੇ ਪੜਦਾਦਿਆਂ ਤੋਂ ਐਸਕੋਰਟ ਕੰਪਨੀ ਨੇ ਟਰੈਕਟਰ ਆਪਾਂ ਨੂੰ ਦਿੱਤੇ ਆ ਪਹਿਲਾਂ ਤੋਂ, ਹਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਐਸਕੋਰਟ ਕੰਪਨੀ ਨਾਲ ਦਾ ਆਪਣਾ ਨਾਤਾ ਬਹੁਤ ਪੁਰਾਣਾ ਰਿਹਾ ਵਾ, ਜਾਂ ਟਰੈਕਟਰ ਸ਼ੁਰੂ ਹੋਏ ਆ ਇੱਥੇ ਆਉਣੇ ਤੇ ਐਸਕੋਰਟ ਨਾਲ ਸ਼ੁਰੂ ਹੋਏ ਆ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਉਹੀ ਬਸ ਇੱਕ ਹੈਗਾ ਵੀ ਕਸਟਮਰ ਜ਼ਰੂਰ ਇੱਕ ਵਾਰ ਆ ਕੇ ਦੇਖਣ, ਪਰਖਣ ਤੇ ਟਰਾਈ ਕਰਨ, ਜੇ ਉਹਨਾਂ ਨੂੰ ਅੱਛਾ ਲੱਗੇ ਤਾਂ ਉਹ ਪ੍ਰੋਡਕਟ ਪਰਚੇਜ਼ ਕਰਨ।
ਇਹ ਆਪਣਾ ਰੋਡ ਆ ਰਾਜਪੁਰੇ ਤੋਂ ਕਿਹੜਾ ਰੋਡ ਆ ਜਾਂਦਾ ਜੀ ਇਹ?
ਇਹ ਆਪਣਾ ਫਲਾਈਓਵਰ ਆ ਗਿਆ ਜੀ, ਪਟਿਆਲਾ ਰੋਡ ਹੈ, ਅਜੀਤ ਬੈਂਕਟ ਹਾਲ ਦੇ ਨੇੜੇ ਆਪਣੀ ਡੀਲਰਸ਼ਿਪ ਹੈ ਸਤਕਾਰ ਮੋਟਰਸ ਦੇ ਨਾਮ ਤੇ,
ਠੀਕ ਹੈ ਜੀ। ਹਾਂਜੀ,
ਤੇ ਇੱਥੇ ਪਹੁੰਚ ਸਕਦਾ ਕੋਈ ਵੀ ਕਸਟਮਰ।
ਠੀਕ ਹੈ ਬਾਈ, ਧੰਨਵਾਦ ਜੀ।
Thank you ਜੀ।
ਨਾਲ ਆਪਣੇ ਬਾਈ ਮਨਿੰਦਰ। ਮਨਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਤੇ ਮਨਿੰਦਰ ਦਾ ਚਿਹਰਾ ਤਾਂ ਜਾਣਿਆ ਪਛਾਣਿਆ ਹੈਗਾ ਹੀ ਹੈਗਾ ਵਾ, ਜਿੰਨਾ ਮੇਰਾ ਚਿਹਰਾ ਜਾਣਿਆ ਪਛਾਣਿਆ ਉਨਾ ਹੀ ਮਨਿੰਦਰ ਦਾ ਆਪਣੇ ਚੈਨਲ ਤੇ।
ਜੀ ਜੀ ਜੀ। ਮੇਰਾ ਸਾਰੇ ਕਿਸਾਨ ਵੀਰਾਂ ਨੂੰ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਮਨਿੰਦਰ ਸਿੰਘ, ਐਸਕੋਰਟਸ ਕੁਬੋਟਾ ਲਿਮਟਿਡ ਤੋਂ ਏਰੀਆ ਮੈਨੇਜਰ, ਜੋ ਮੈਂ ਰੀਸੈਂਟਲੀ 2-3 ਮਹੀਨੇ ਤੋਂ ਐਸਕੋਰਟਸ ਕੁਬੋਟਾ ਦੁਬਾਰਾ ਜੁਆਇਨ ਕਰੀ ਹੈ।
ਹਾਂਜੀ
ਤੇ ਅੱਜ ਆਪਾਂ ਰਾਜਪੁਰੇ ਖੜੇ ਹਾਂ ਜੀ। ਰਾਜਪੁਰੇ ਅਸੀਂ 5 ਟਰੈਕਟਰ ਦੀ ਡਿਲੀਵਰੀ ਕਰ ਰਹੇ ਹਾਂ, 5 ਟਰੈਕਟਰ ਦੀ ਡਿਲੀਵਰੀ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਦਾ 3 ਟਰੈਕਟਰ ਜਿਹੜੇ ਆਪਣੇ ਕਮਰਸ਼ੀਅਲ ਸੈਗਮੈਂਟ ਦੇ ਵਿੱਚ ਸਭ ਤੋਂ ਵਧੀਆ ਚੱਲ ਰਹੇ ਆ, 434 DS।
ਹਾਂਜੀ,
ਇਹ ਅਸੀਂ ਅੱਜ ਟਰੈਕਟਰ ਡਿਲੀਵਰ ਕਰ ਰਹੇ ਹਾਂ, 3 ਕਰ ਰਹੇ ਹਾਂ ਜੀ। ਇਹ ਪੰਜਾਬ ਦੇ ਵਿੱਚ ਜਿਹੜੀ powertrac ਹੈ ਰੀਲਾਂਚਿੰਗ ਹੋਈ ਹੈ ਜੀ, ਡੀਜ਼ਲ ਸੇਵਰ ਮਾਡਲ ਅਸੀਂ ਕਰ ਰਹੇ ਹਾਂ। ਉਸ ਤੋਂ ਬਾਅਦ ਆਪਣਾ ਸੈਕਿੰਡ ਜਿਹੜਾ ਅਸੀਂ ਫੋਰਥ ਟਰੈਕਟਰ ਡਿਲੀਵਰ ਕਰ ਰਹੇ ਹਾਂ, ਉਹ digitrac, ਜਿਹੜਾ ਪੰਜਾਬ ਦੇ ਵਿੱਚ ਆਨਲਾਈਨ ਨਾਮ ਦੇ ਨਾਲ ਜਾਣਿਆ ਜਾਂਦਾ, ਬਹੁਤ ਵਿਕਿਆ ਹੋਇਆ, ਤੇ ਇਹ ਅੱਜ ਅਸੀਂ ਇਹ ਵੀ ਡਿਲੀਵਰ ਕਰ ਰਹੇ ਹਾਂ। ਠੀਕ ਹੈ ਜੀ, ਫੋਰਥ। ਔਰ ਜਿਹੜਾ ਪੰਜਵਾਂ ਟਰੈਕਟਰ ਆ, ਉਹ ਅਸੀਂ 4x4 euro 55 ਕਰ ਰਹੇ ਹਾਂ।
ਠੀਕ ਹੈ ਜੀ।
ਇਹ ਅਸੀਂ ਰਾਜਪੁਰੇ ਤੋਂ ਅੱਜ ਕਰ ਰਹੇ ਹਾਂ ਜੀ 5 ਟਰੈਕਟਰ, ਜਿਹੜੇ ਅਸੀਂ ਪਹਿਲੇ ਵੀ ਕਾਫੀ ਕਸਟਮਰਸ ਦੇ ਕੋਲੋਂ ਰਿਵਿਊ ਲੈ ਕੇ ਕਸਟਮਰਸ ਦੇ ਨਾਲ ਅਸੀਂ ਗੱਲਬਾਤ ਕਰੀ ਹੈ। ਉਸ ਤੋਂ ਬਾਅਦ ਇਹ ਮਾਡਲ ਅਸੀਂ ਉਹਨਾਂ ਨੇ ਚਲਾਏ ਆ ਟਰੈਕਟਰ। ਡੀਜ਼ਲ ਦੀ ਜਿਹੜੀ ਫਿਊਲ ਕੰਜੰਪਸ਼ਨ ਆ ਉਹ ਘੱਟ ਆ ਹਰ ਇੱਕ ਇੰਪਲੀਮੈਂਟ ਦੇ, ਚਾਹੇ ਤੁਸੀਂ ਐਗਰੀਕਲਚਰ 'ਚ ਆ ਜਾਓ, ਚਾਹੇ ਤੁਸੀਂ ਕਮਰਸ਼ੀਅਲ 'ਚ ਆ ਜਾਓ। ਤੇ ਅੱਜ ਅਸੀਂ ਜੀ
ਬਾਈ ਜੀ ਆਪਾਂ ਇੱਕ ਗੱਲ ਮੈਂ ਤੁਹਾਨੂੰ ਟੋਕਦਾ ਵਿੱਚੋਂ, ਜਿਵੇਂ ਆ ਯੂਰੋ 55 ਬਾਰੇ ਹਨਾ, ਤੇ ਆਪਾਂ ਜਿਵੇਂ ਕਸਟਮਰ ਨਾਲ ਗੱਲ ਕੀਤੀ, ਬਾਈ ਕਹਿੰਦਾ ਯੂਰੋ 50 ਮੇਰੇ ਕੋਲੇ ਚੱਲਦਾ ਵਾ ਤੇ ਸੁਪਰ ਸੀਡਰ ਤੇ ਉਹ ਕਹਿੰਦੇ 5 ਲੀਟਰ ਦੀ ਖਪਤ ਆ 1 ਏਕੜ ਦੀ, ਤੇ ਕੰਪਨੀ ਕਿੰਨਾ ਕਹਿੰਦੀ ਆ?
ਹਾਂਜੀ ਜੀ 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 ਜੀ।
ਸਰ, ਕੰਪਨੀ ਜਿਹੜਾ ਇਸ ਪ੍ਰੋਡਕਟ ਦਾ ਹੈ, ਕੰਪਨੀ ਜਿਹੜਾ ਮੈਕਸੀਮਮ 6 ਤੋਂ 6.5 ਲੀਟਰ ਤੇਲ ਦੀ ਐਵਰੇਜ ਕਹਿੰਦੀ ਹੈ ਕਿ ਟਰੈਕਟਰ ਸੁਪਰ ਸੀਡਰ ਤੇ ਖਾਊਗਾ ਪਰ ਏਕੜ ਜੀ।
ਹਾਂਜੀ।
ਲੇਕਿਨ ਕੁਝ ਕਸਟਮਰ ਦੀ ਆਪਣੀ ਚਲਾਈ ਤੇ ਡਿਪੈਂਡ ਕਰਦਾ ਜੀ, ਕਸਟਮਰ ਸੁਪਰ ਸੀਡਰ ਤੇ ਕਿਵੇਂ ਚਲਾ ਰਿਹਾ ਜੀ, ਕਿਵੇਂ ਹੈ ਉਹਦੀ ਪਰਫਾਰਮੈਂਸ ਬੇਸਡ, ਜਿਹੜਾ ਐਗਰੀਕਲਚਰ ਦਾ ਜਿਹੜੀ ਲੈਂਡ ਆ ਉਹਦੀ ਅਸੀਂ ਮਿੱਟੀ ਨੂੰ ਕਿਵੇਂ ਦੀ ਮਿੱਟੀ, ਕਿਉਂਕਿ ਹਰ ਇੱਕ ਏਰੀਆ ਦੇ ਵਿੱਚ ਅਲੱਗ-ਅਲੱਗ ਆ, ਤੇ ਉਹਦੇ ਹਿਸਾਬ ਨਾਲ ਜਿਹੜਾ ਟਰੈਕਟਰ ਤੇਲ ਖਾਂਦਾ।
ਹਾਂਜੀ, ਅਲੱਗ ਅਲੱਗ ਆ, ਬਿਲਕੁਲ ਜੀ।
ਬਸ ਅਸੀਂ ਇਹ ਚੀਜ਼ ਦੀ ਗਾਰੰਟੀ ਦਿੰਦੇ ਆ ਕਿ ਕੋਈ ਵੀ ਸੇਮ HP ਦਾ ਪ੍ਰੋਡਕਟ ਸਾਡੇ ਪ੍ਰੋਡਕਟ ਦੇ ਬਰਾਬਰ ਤੁਸੀਂ ਚਲਾ ਕੇ ਚੈੱਕ ਕਰ ਲਓ, ਉਹਦੇ ਨਾਲੋਂ ਆਪਣਾ ਟਰੈਕਟਰ ਲੀਟਰ ਤੋਂ 1.25 ਲੀਟਰ ਤੇਲ ਘੱਟ ਖਾਊਗਾ, ਕਿਉਂਕਿ ਕੋਈ ਵੀ ਬ੍ਰਾਂਡ ਇਹੋ ਜਿਹਾ ਆਪਣੇ ਆਲ ਇੰਡੀਆ 'ਚ ਨਹੀਂ ਬਣਿਆ ਜਿਹੜਾ ਤੁਹਾਨੂੰ ਇਹ ਲਿਖ ਕੇ ਦਊਗਾ ਕਿ ਡੀਜ਼ਲ ਸੇਵਰ।
ਹਾਂਜੀ
ਇਹ ਦੇਖੋ, ਆਪਾਂ ਰਿਟਨ 'ਚ ਕੰਪਨੀ ਲਿਖ ਕੇ ਦਿੰਦੀ ਹੈ ਡੀਜ਼ਲ ਸੇਵਰ ਪਲੱਸ।
ਹਾਂਜੀ।
ਇਹ ਮਤਲਬ ਇਸੇ ਕਰਕੇ ਵੀ ਕੰਪਨੀ ਖੁਦ ਇਸ ਚੀਜ਼ ਤੇ ਪ੍ਰੋਡਕਟ ਤੇ ਵਿਸ਼ਵਾਸ ਕਰਦੀ ਹੈ। ਅਗਰ ਮੈਂ ਇਹਨੂੰ ਮੰਨਾਂ ਤਾਂ ਆਲ ਇੰਡੀਆ ਨੰਬਰ 1 ਬ੍ਰਾਂਡ ਸਾਡਾ powertrac ਹੈ, ਜਿਹੜਾ ਸਭ ਤੋਂ ਘੱਟ ਤੇਲ ਖਾਂਦਾ ਜੀ। ਜੀ
ਬਾਈ ਜੀ, ਇੱਕ ਚੀਜ਼ ਹੋਰ ਕਨਫਿਊਜ਼ਨ ਆ ਜਾਂਦੀ ਹੈ, ਜਿਵੇਂ ਇਹ powertrac ਆ ਗਿਆ, ਇਹ ਵੀ powertrac ਆ ਗਿਆ, ਇਹ digitrac ਆ ਗਿਆ, ਇਹ ਅਲੱਗ-ਅਲੱਗ ਆ, ਮਾਡਲ ਅਲੱਗ-ਅਲੱਗ ਆਉਂਦੇ ਆ ਜਾਂ ਕੀ ਚੱਕਰ ਕੀ ਹੈ ਇਹ?
ਜੀ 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 ਇਹ ਸਰ ਜਿਹੜਾ ਇਹ ਆਪਣਾ digitrac brand ਹੈ ਜੀ, ਤੇ ਜਿਹੜਾ powertrac ਹੈ, powertrac ਨੂੰ ਇਹ ਸਭ ਤੋਂ ਪਹਿਲੇ ਪੁਰਾਣਾ ਪ੍ਰੋਡਕਟ ਆਪਣਾ ਚੱਲ ਹੀ ਰਿਹਾ powertrac ਦੇ ਨਾਮ ਤੋਂ।
ਹਾਂਜੀ ਹਾਂਜੀ,
ਇਹ ਜਿਹੜਾ digitrac ਹੈ ਆਪਾਂ ਪੰਜਾਬ ਹਰਿਆਣਾ ਦੇ ਵਿੱਚ ਆਨਲਾਈਨ ਦੇ ਵਿੱਚ ਸ਼ੁਰੂ ਕਰਿਆ ਸੀ, ਜਿਹੜਾ ਅਸੀਂ ਤਿੰਨ ਕਲਰ ਦੇ ਵਿੱਚ ਕਰਿਆ ਸੀ, ਬਲੈਕ ਦੇ ਵਿੱਚ, ਬਲੂ ਦੇ ਵਿੱਚ ਤੇ ਸਿਲਵਰ ਕਲਰ ਦੇ ਵਿੱਚ।
ਸਿਲਵਰ ਦੇ ਵਿੱਚ।
ਇਹ ਆਨਲਾਈਨ ਪ੍ਰੋਜੈਕਟ ਨੂੰ ਇੱਕ ਡਿਜੀਟਲ ਦਿਖਾਉਣ ਦੇ ਵਾਸਤੇ ਇਹਦਾ ਨਾਮ ਰੱਖਿਆ ਗਿਆ ਸੀ digitrac, ਮਤਲਬ ਡਿਜੀਟਲ ਇੰਡੀਆ ਦੇ ਹਿਸਾਬ ਦੇ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਕੁਝ ਇਸ਼ੂਜ਼ ਰਹੇ ਆ ਸਾਨੂੰ ਮਾਰਕੀਟ ਦੇ ਵਿੱਚ, ਤਾਂ ਆਪਾਂ ਇਹਨੂੰ ਹੁਣ ਡੀਲਰਸ਼ਿਪ ਤੇ ਲਾਂਚ ਕਰਤਾ ਹੋਇਆ। ਡੀਲਰਸ਼ਿਪ ਤੋਂ ਕੋਈ ਵੀ ਪ੍ਰੋਡਕਟ ਜਿਹੜਾ ਇਹ ਬਲੈਕ ਰੰਗ ਦੇ ਵਿੱਚ ਆਪਣੇ ਕੋਲ ਇਹਦੇ ਵਿੱਚ ਦੋ ਮਾਡਲ ਆਉਂਦੇ ਆ, ਉਹ ਤੁਸੀਂ ਲੈ ਸਕਦੇ ਹੋ, ਇੱਕ PP 43 ਆਈ ਔਰ ਇੱਕ PP 46 ਆਈ, ਜਿਹੜਾ 55 ਕੈਟਾਗਰੀ ਦੇ ਵਿੱਚ ਆਉਂਦਾ ਹੈ, 4 ਸਿਲੰਡਰ ਇੰਜਨ ਦੇ ਵਿੱਚ ਆਉਂਦਾ ਔਰ ਹਾਈ ਲੋ ਮੀਡੀਅਮ ਦੇ ਵਿੱਚ ਆਉਂਦਾ।
ਅੱਛਾ ਜੀ,
ਔਰ ਤੁਹਾਨੂੰ ਮੈਂ ਦੱਸ ਦਿੰਦਾ ਜੀ, 50 HP ਦੇ ਵਿੱਚ ਕਿਸੇ ਵੀ ਕੰਪਨੀ ਦੇ ਕੋਲ ਜਿਹੜਾ ਆ ਉਹ ਹਾਈ ਲੋ ਮੀਡੀਅਮ ਟਰੈਕਟਰ ਨਹੀਂ ਹੈ।
ਠੀਕ ਹੈ ਜੀ,
ਸਾਡਾ PP 43 ਆਈ ਹਾਈ ਲੋ ਮੀਡੀਅਮ 'ਚ ਤੁਹਾਨੂੰ 50 HP 'ਚ ਮਿਲੂਗਾ ਜੀ।
ਠੀਕ ਹੈ ਜੀ। ਤੇ ਬਾਈ ਜਿਹੜਾ ਹੁਣ ਜਿਵੇਂ digitrac ਇਹ ਆ ਗਿਆ 50 HP ਹੈ ਨਾ ਜੀ, ਤੇ ਜਿਹੜਾ powertrac 50 HP ਆ, ਇਹਦੇ ਵਿੱਚ ਫਰਕ ਪਾਇਆ ਹੋਇਆ ਕੁਛ?
50 HP ਆ ਗਿਆ ਜੀ। ਜੀ ਹਾਂਜੀ, ਦੋਨਾਂ 'ਚ ਡਿਫਰੈਂਟ ਹੈ ਜੀ। ਜਿਹੜਾ ਆਪਣਾ ਯੂਰੋ ਸੀਰੀਜ਼ ਹੈ ਉਹ ਅਲੱਗ ਆਉਂਦੀ ਹੈ ਜੀ ਨੈਕਸਟ ਸੀਰੀਜ਼, ਉਹਦੀ ਜਿਹੜੀ ਲੁੱਕ ਵਾਈਜ਼ ਵੀ ਡਿਫਰੈਂਸ ਆ, ਉਹਦੇ ਵਿੱਚ ਜਿਹੜਾ ਹਾਰਸ ਪਾਵਰ ਦਾ ਉਹ ਥੋੜ੍ਹਾ ਡਿਫਰੈਂਸ ਆ ਜੀ ਦੋਨਾਂ ਦੇ ਨਾਲੋਂ ਯੂਰੋ ਦੇ ਵਿੱਚ।
ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਇਹ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਬਲੈਕ ਕਲਰ ਦੇ ਵਿੱਚ ਆ ਗਿਆ, ਡਿਫਰੈਂਟ ਕਲਰ ਆ ਗਿਆ ਜਿਹੜਾ ਮਾਰਕੀਟ 'ਚ ਕੋਈ ਨਹੀਂ ਦੇ ਰਹੀ, ਸੇਲ ਨਹੀਂ ਕਰ ਰਹੀ।
ਹਾਂ ਬਿਲਕੁਲ।
ਤੇ ਇੱਕ ਇਹ ਹਾਈ ਲੋ ਮੀਡੀਅਮ ਦੇ ਵਿੱਚ ਆ ਗਿਆ।
ਹਾਂਜੀ,
ਜਿਹੜਾ ਯੂਰੋ ਸਾਡੇ ਕੋਲ ਆਉਂਦਾ ਉਹਦੇ 'ਚ ਤੁਹਾਨੂੰ ਦੋ ਮਾਡਲ ਮਿਲਦੇ ਆ, ਹਾਈ ਲੋ ਵੀ ਮਿਲਦਾ ਹੈ ਤਾਂ ਹਾਈ ਲੋ ਮੀਡੀਅਮ ਵੀ ਮਿਲਦਾ ਹੈ ਜੀ।
ਮੀਡੀਅਮ ਵੀ ਮਿਲਦਾ।
ਇਹ ਅਗਰ ਇਹਦੀ ਮੈਂ ਗੱਲ ਕਰਾਂ, ਦੇਖੋ ਜੀ ਆਪਣਾ ਜਿਹੜਾ ਪ੍ਰੋਡਕਟ ਹੈ ਇਹ PTO power ਦੇ ਨਾਮ ਤੇ ਹੈ।
ਠੀਕ ਹੈ ਜੀ।
PP ਇਹਦੀ PTO power ਆ, ਤੇ ਕਿੰਨੀ PTO ਆ?
ਅੱਛਾ, 43 PTO power ਆ, ਓਕੇ।
43 ਇਹਦੀ PTO power ਆ। ਹਾਂਜੀ, 43 PTO power ਆ ਤੇ 50 HP category ਦੇ ਵਿੱਚ ਟਰੈਕਟਰ ਆਉਂਦਾ।
ਨਹੀਂ, ਆਪਾਂ ਆਮ ਦੇਖਦੇ ਹਾਂ ਕਿ HP ਲਿਖਿਆ ਹੁੰਦਾ ਕਿੰਨਾ, ਇਹ PTO ਲਿਖੀ ਹੋਈ ਆ।
ਹਾਂ, ਅਸਲ 'ਚ ਕੀ ਆ ਜੀ, ਸਾਰੇ PTO ਲਗਾਉਂਦੇ, ਜਿਹੜੇ PTO ਕੋਈ ਵੀ ਕੰਪਨੀ ਸ਼ੋਅ ਨਹੀਂ ਕਰਦੀ ਕਿ ਸਾਡੇ ਟਰੈਕਟਰ ਦੀ PTO power ਇੰਨੀ ਹੈ।
ਹਾਂਜੀ।
ਅਗਰ ਤੁਸੀਂ ਕਿਸੇ ਤੇ ਵੀ ਜਾਓਗੇ ਕਿਲੋ ਵੇਟ 'ਚ ਕਰ, ਕਿਲੋ ਵਾਟ ਦੇ ਵਿੱਚ ਉਹਨਾਂ ਨੇ ਮੈਂਸ਼ਨ ਕਰਿਆ ਹੁੰਦਾ।
ਹੂੰ।
ਅਗਰ ਅਸੀਂ ਇਹਦੇ 'ਚ ਦੇਖੀਏ ਤਾਂ ਇਹਦੇ ਵਿੱਚ ਆਪਾਂ PTO power ਦੇ ਨਾਮ ਤੇ ਇਹਨੂੰ ਟਰੈਕਟਰ ਨੂੰ ਹੀ ਲਾਂਚ ਕਰਿਆ ਸੀ ਜਦੋਂ ਡਿਜੀਟਲ ਇੰਡੀਆ ਦੇ ਵਿੱਚ, ਤੇ ਹੁਣ ਅਸੀਂ ਇਹਨੂੰ ਡੀਲਰਸ਼ਿਪਾਂ ਤੇ ਸੇਲ ਕਰ ਰਹੇ ਹਾਂ ਜੀ।
ਬਾਈ ਜੀ, ਇਹਦੇ ਵਿੱਚ ਸਾਊਂਡ ਸਿਸਟਮ ਵੀ ਦੇਣ ਲੱਗ ਗਏ ਹੋ ਫਿਰ?
ਇਹਦੇ 'ਚ ਬਾਈ ਜੀ ਕੰਪਨੀ ਨੇ ਇੱਕ ਆਪਸ਼ਨਲ ਇਹ ਤੁਸੀਂ ਦਿਖਾ ਸਕਦੇ ਹੋ, ਸਾਊਂਡ ਸਿਸਟਮ ਲਈ ਜਗ੍ਹਾ ਦੇ ਦਿੱਤੀ ਹੈ, ਕਿਉਂਕਿ ਕੰਪਨੀ ਨੇ ਟਰੈਕਟਰ ਤਿਆਰ ਕੀਤਾ ਸੀਗਾ ਵੀ ਬਹੁਤ ਕਸਟਮਰ ਜਿਹੜੇ ਸੀਗੇ ਮਗਰਾੜ ਦੇ ਉੱਪਰ ਸਪੀਕਰ ਲਾ ਲੈਂਦੇ ਸੀਗੇ, ਤੇ ਉਹ ਮਗਰਾੜ ਉੱਥੋਂ ਗਲ ਜਾਂਦਾ ਸੀਗਾ ਜਾਂ ਕਰੈਕ ਹੋ ਜਾਂਦਾ ਸੀਗਾ, ਤੇ ਉਹ ਫਿਰ ਸਾਨੂੰ ਉਹਦੀ ਮਤਲਬ ਕੰਪਲੇਂਟ ਆਉਂਦੀ ਸੀਗੀ ਵੀ ਵਾਰੰਟੀ ਦੇ ਵਿੱਚ ਕਾਫੀ ਕਸਟਮਰ ਡਿਮਾਂਡ ਕਰਦੇ ਸੀਗੇ ਵੀ ਭਾਈ ਸਾਡਾ ਮਗਰਾੜ ਕਰੈਕ ਹੋ ਗਿਆ ਜਾਂ ਕੁਛ ਹੋ ਗਿਆ, ਤਾਂ ਕੰਪਨੀ ਦੇ ਵਿੱਚ ਉਹ ਇਸ਼ੂ ਆਉਂਦਾ ਸੀ ਕਿਉਂਕਿ ਉਹਦੇ ਉੱਪਰ ਡਰਿਲਿੰਗ ਕਰਤੀ ਜਾਂਦੀ ਸੀ ਜਦੋਂ ਅਸੀਂ ਸਾਊਂਡ ਸਿਸਟਮ ਲਾਉਂਦੇ ਸੀਗੇ।
ਹਾਂਜੀ। ਹਾਂਜੀ ਹਾਂਜੀ। ਹੂੰ। ਹਾਂ। ਹਾਂਜੀ।
ਤਾਂ ਉਹ ਫਿਰ ਕੰਪਨੀ ਨੇ ਉਹਦੇ ਲਈ ਆਪਸ਼ਨਲ ਥੱਲੇ ਦੇ ਦਿੱਤਾ ਕਿ ਤੁਸੀਂ ਇਹਦੇ ਵਿੱਚ ਆਪਣੇ ਸਪੀਕਰ ਫਿੱਟ ਕਰ ਸਕਦੇ ਆ ਜੀ।
ਠੀਕ ਹੈ ਬਾਈ।
ਹੁਣ ਜੇ ਇਹ ਆਪਣਾ ਇਹ ਟਰੈਕਟਰ ਦੇਖੋ ਜੀ, ਇਹਦੀ 2700 ਸੀਸੀ ਇੰਜਣ ਆ ਜੀ ਇਹਦਾ।
ਹਾਂਜੀ।
ਇਹ 2700 ਸੀਸੀ ਇੰਜਣ ਹੈ, 855 ਦੇ ਮੁਕਾਬਲੇ ਟਰੈਕਟਰ ਵਧੀਆ ਚੱਲਦਾ। ਤੁਸੀਂ ਲੁੱਕ ਵਾਈਜ਼ ਦੇਖੋ, ਕੰਪਨੀ ਫਿਟਡ ਤੁਹਾਨੂੰ ਟੋਟਲ ਇਹਦੇ ਚ ਬੰਪਰ, ਟੌਪਲਿੰਗ, ਟੂਲ ਕਿੱਟ ਔਰ ਸਾਰਾ ਤੁਹਾਨੂੰ ਮਿਲੂਗਾ ਜੀ ਇਹ।
ਠੀਕ ਹੈ ਜੀ।
ਹੁਣ ਇਹਦਾ ਇਹ ਦੇਖੋ ਜੀ ਲੌਕ ਤੁਸੀਂ ਦੇਖੋ, ਇੱਥੋਂ ਸਿੰਪਲ ਇਹ ਲੌਕ ਤੋਂ ਇਹ ਟਰੈਕਟਰ ਓਪਨ ਹੋ ਜਾਂਦਾ ਜੀ। ਕਿਸੇ ਵੀ ਕੰਪਨੀ ਦੇ ਵਿੱਚ ਇਹਦੇ ਕੋਈ ਡਬਲ ਜੈਕ ਅੰਦਰ ਲੱਗੇ ਹੋਏ ਆ ਜੀ, ਇਹਦੀ ਵੀ ਕੋਈ ਕੰਪਲੇਂਟ ਨਹੀਂ ਆ, ਜ਼ੀਰੋ ਮੇਨਟੇਨੈਂਸ ਹੈ, ਠੀਕ ਹੈ ਜੀ।
ਹੂੰ।
ਕਿਤੇ ਵੀ ਤੁਸੀਂ ਚੱਲ ਸਕਦੇ। ਇਹਦੇ ਵਿੱਚ ਜਿਹੜਾ ਅਸੀਂ ਏਅਰ ਕਲੀਨਰ ਹੈ ਇਹ ਦੇ ਰਹੇ ਆ ਆਪਾਂ, ਇਹਦੇ 'ਚ ਡਰਾਈ ਨਹੀਂ ਦੇ ਰਹੇ।
ਅੱਛਾ ਜੀ।
ਡਰਾਈ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਬਹੁਤ ਕਸਟਮਰ ਜਿਹੜੇ ਸੀ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਡਰਾਈ ਏਅਰ ਫਿਲਟਰ ਨਹੀਂ ਚਾਹੀਦਾ, ਤੇ ਇਹਦੇ ਵਿੱਚ ਇਹ ਦੇ ਰਹੇ ਹਾਂ। ਜਿਹੜਾ ਸਾਡਾ ਇਹਦੇ ਤੋਂ ਉੱਪਰਲਾ ਮਾਡਲ ਆਉਂਦਾ ਉਹ 4 ਸਿਲੰਡਰ ਦੇ ਵਿੱਚ ਆਉਂਦਾ ਜੀ, ਤੇ ਉਹਦੇ ਵਿੱਚ ਆਪਾਂ ਡਰਾਈ ਏਅਰ ਫਿਲਟਰ ਦੇ ਰਹੇ ਹਾਂ।
ਅੱਛਾ ਜੀ। ਠੀਕ ਹੈ।
ਅਗਰ ਹੁਣ ਤੁਹਾਨੂੰ ਇਹਦੇ 'ਚ ਸਭ ਤੋਂ ਖਾਸੀਅਤ ਗੱਲ ਦੱਸਾਂ ਜਿਹੜੀ ਜ਼ਿਮੀਂਦਾਰ ਲਈ ਬਹੁਤ ਬੈਸਟ ਆ ਜੀ, ਇਹ ਆਪਣੇ ਕੋਲ ਇਹ ਦੇਖੋ ਜੀ, ਇਹ ਲੱਗਿਆ ਹੋਇਆ, ਇਹ ਤੁਸੀਂ ਜ਼ੂਮ ਕਰ ਸਕਦੇ, ਇਹ ਆਪਣਾ ਇੱਕ ਹਿਸਾਬ ਦਾ GPS ਵੀ ਹੈ ਤੇ ਇਹਨੂੰ ਅਸੀਂ ਕੇਅਰ ਬਟਨ ਵੀ ਕਹਿ ਦਿੰਦੇ ਹਾਂ।
ਹਾਂਜੀ। ਓਕੇ।
ਅਗਰ ਤੁਸੀਂ ਦੇਖੋ ਸਾਡੇ ਟਰੈਕਟਰ ਦੇ ਉੱਪਰ ਲੱਗਿਆ ਹੋਇਆ ਸਟੀਕਰ ਕੇਅਰ ਬਟਨ 24/7, ਠੀਕ ਹੈ ਜੀ।
ਹਾਂਜੀ।
ਮਤਲਬ ਹਫ਼ਤੇ ਦੇ ਸੱਤੇ ਦੇ ਸੱਤੇ ਦਿਨ ਅਸੀਂ ਇਹਦੇ ਤੇ ਵਰਕਿੰਗ ਕਰ ਸਕਦੇ ਹਾਂ। ਇਹ ਅਗਰ ਮੰਨ ਲਓ ਸਾਨੂੰ ਕੋਈ ਫੀਲਡ ਦੇ ਵਿੱਚ ਕਿਤੇ ਵੀ ਪ੍ਰੋਬਲਮ ਆਉਂਦੀ ਹੈ ਕਸਟਮਰ ਨੂੰ ਕਿਤੇ ਵੀ, ਤਾਂ ਇਹ ਤੋਂ ਅਸੀਂ ਇੱਕ ਕਲਿੱਕ ਕਰਨ ਤੇ ਆਪਣੇ ਕੋਲ ਕਾਲ ਆਉਂਦੀ ਹੈ। ਇਹਦੇ ਤੇ ਅਸੀਂ ਸਿੱਧੀ ਡਾਇਰੈਕਟ ਕੰਪਨੀ ਦੇ ਜਿਹੜੇ ਉੱਥੇ ਆਪਣੇ ਇੰਜੀਨੀਅਰ ਬੈਠੇ ਆ ਉਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ। ਅਗਰ ਕੋਈ ਕੰਪਲੇਂਟ ਆ ਉਹਦਾ ਹੱਲ ਕਰ ਸਕਦੇ ਆ, ਅਗਰ ਮੌਕੇ 'ਤੇ ਉਹ ਦੱਸ ਸਕਦੇ ਆ ਵੀ ਸਾਨੂੰ ਇਹਦਾ ਹੱਲ ਇਵੇਂ ਹੋ ਸਕਦਾ। ਅਗਰ ਨਹੀਂ ਸੋਲਿਊਸ਼ਨ ਹੋ ਰਿਹਾ ਤਾਂ ਆਪਾਂ ਇਹਦੇ 72 ਘੰਟੇ ਦੇ ਅੰਦਰ ਅੰਦਰ ਅਸੀਂ ਜਿਹੜੇ ਲੋਕਲ ਨੀਅਰੈਸਟ ਡੀਲਰ ਆ ਉੱਥੋਂ ਕਨੈਕਟ ਕਰਦੇ ਆ।
ਇਹ ਬਾਈ ਜੀ ਫਿਰ ਹੈ ਕਾਹਦੇ ਨਾਲ ਜੁੜਦਾ, ਵਾਈਫਾਈ ਨਾਲ ਜੁੜਦਾ ਜਾਂ ਸਿਮ ਪੈਂਦਾ ਜਾਂ ਕੀ ਹੈ ਇਹ?
ਨਹੀਂ, ਇਹਦੇ 'ਚ ਆਟੋਮੈਟਿਕ ਕੰਪਨੀ ਫਿਟਡ ਸਿਮ ਵਿੱਚ ਪਈ ਹੁੰਦੀ ਹੈ ਜੀ, ਰਿਚਾਰਜ ਹੁੰਦਾ ਹੈ, ਉਹ ਕੰਪਨੀ ਨਾਲ ਹੀ ਡਾਇਰੈਕਟ ਜੁੜਿਆ ਪਿਆ।
ਅੱਛਾ ਜੀ।
ਉੱਥੇ ਆਪਣੀ ਐਚਓ ਟੀਮ ਦੇ ਨਾਲ ਅਸੀਂ ਇਹਨੂੰ ਸਿੱਧੀ ਡਾਇਰੈਕਟ ਕਾਲਿੰਗ ਕਰ ਸਕਦੇ ਹਾਂ, ਜਿਵੇਂ ਐਜ਼ ਏ ਫੋਨ ਕਰਦੇ ਹਾਂ ਵੀ ਸਾਡੇ ਕੋਲ ਫੋਨ ਨਹੀਂ ਹੈ ਤਾਂ ਡਾਇਰੈਕਟ ਅਸੀਂ ਇੱਥੋਂ ਕਨੈਕਟ ਕਰ ਸਕਦੇ ਹਾਂ।
ਅੱਛਾ ਜੀ। ਤੇ ਇਹ ਤੇ ਗੱਲ ਹੋ ਜਾਂਦੀ ਆ?
ਹਾਂਜੀ, ਇਹਦੇ 'ਤੇ ਡਾਇਰੈਕਟ ਗੱਲ ਹੋ ਜਾਂਦੀ ਹੈ ਜੀ।
ਓਕੇ।
ਹਾਂਜੀ, ਇਹ ਅਸੀਂ ਤੁਹਾਨੂੰ ਕੋਈ ਨੈਕਸਟ ਵੀਡੀਓ ਵਿੱਚ ਕਸਟਮਰ ਦੇ ਨਾਲ ਕਰਾਵਾਂਗੇ ਖੇਤ ਦੇ ਵਿੱਚ, ਤੁਹਾਨੂੰ ਵੀ ਲਾਈਵ ਕਰਕੇ ਦਿਖਾਵਾਂਗੇ ਵੀ ਤੁਹਾਨੂੰ, ਕਿਉਂਕਿ ਟਰੈਕਟਰ ਨਵਾਂ ਡਿਲੀਵਰ ਹੋ ਰਿਹਾ, ਰਜਿਸਟਰ ਹੋਊਗਾ ਡਿਲੀਵਰੀ ਤੋਂ ਬਾਅਦ ਫਿਰ ਕਸਟਮਰ ਦੇ ਨਾਮ ਤੇ ਹਾਂ ਚੱਲੂਗਾ ਜੀ।
ਹਾਂਜੀ। ਹਾਂ। ਕਸਟਮਰ ਦੇ ਨਾਮ ਤੇ ਹੋਊਗਾ।
ਔਰ ਇਹਦੇ ਵਿੱਚ ਤੁਸੀਂ ਇਹ ਵੀ ਹੈ ਕਿ ਆਪਣੀ ਟਰੈਕਿੰਗ ਵੀ ਕਰ ਸਕਦੇ ਆ, GPS tracking.
ਅੱਛਾ ਜੀ।
ਮੰਨ ਲਓ ਟਰੈਕਟਰ ਤੁਹਾਡਾ ਕਿੱਥੇ ਚੱਲ ਰਿਹਾ ਕੀ ਨਹੀਂ ਹੈ, ਉਹ ਵੀ ਤੁਸੀਂ ਇਹਦੇ ਨਾਲ ਟਰੈਕ ਕਰ ਸਕਦੇ।
ਉਹ ਫਿਰ ਕਸਟਮਰ ਦੇ ਫੋਨ ਤੇ ਐਪ ਹੋ ਜਾਂਦੀ ਹੈ ਡਾਊਨਲੋਡ?
ਹਾਂਜੀ, ਉਹ ਐਪ ਇੰਸਟਾਲ ਹੋਊਗੀ ਜੀ। ਅਗਰ ਉਹ ਐਪ ਤੁਹਾਡੀ ਨਹੀਂ ਵੀ ਵਰਕਿੰਗ ਕਰਦੀ ਹੈ ਤਾਂ ਕੰਪਨੀ ਡਾਇਰੈਕਟ ਇਹਦੀ ਟਰੈਕਿੰਗ ਕਰ ਸਕਦੀ ਹੈ ਵੀ ਅਗਰ ਤੁਹਾਡਾ ਟਰੈਕਟਰ ਕਿਤੇ ਕੋਈ ਕੱਲ੍ਹ ਨੂੰ ਚੋਰੀ ਹੋ ਜਾਂਦਾ ਜਾਂ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਉਹਨੂੰ ਟਰੈਕ ਕਰਵਾ ਸਕਦੇ ਹਾਂ।
ਅੱਛਾ। ਅੱਛਾ ਜੀ। ਇਹ ਫਿਰ ਕੰਪਨੀ ਵੱਲੋਂ ਬਿਲਕੁਲ ਫ੍ਰੀ ਦਿੱਤਾ ਹੋਇਆ ਬਾਈ?
ਹਾਂਜੀ, ਇਹ ਫ੍ਰੀ ਆਫ ਕਾਸਟ ਕੰਪਨੀ ਤੋਂ ਲੱਗੇ ਆ ਰਿਹਾ ਜੀ, ਆਪਣੇ ਸਾਰੇ ਮਾਡਲਸ ਦੇ ਵਿੱਚ ਆ ਰਿਹਾ powertrac. ਇਹ ਸਾਰੇ ਮਾਡਲਸ ਤੁਹਾਨੂੰ ਮਿਲੂਗਾ ਛੋਟੇ ਤੋਂ ਲੈ ਕੇ ਵੱਡੇ ਤੱਕ ਜੀ।
ਓਕੇ ਜੀ, ਓਕੇ।
ਹੁਣ ਇਹ ਦੇਖੋ ਜੀ, ਇਹਦੇ 'ਚ ਤੁਸੀਂ ਹਾਈ ਲੋ ਮੀਡੀਅਮ ਹੋ ਗਿਆ ਜੀ, ਫਿਰ ਤੁਸੀਂ ਲੁੱਕ ਵਾਈਜ਼ ਦੇਖੋ ਜੀ, ਸਟੀਅਰਿੰਗ ਵਗੈਰਾ ਹਰ ਇੱਕ ਚੀਜ਼ ਕੰਪਨੀ ਨੇ ਕੰਫਰਟੇਬਲ ਬਣਾਈ, ਪਲੇਟਫਾਰਮ ਖੁੱਲ੍ਹਾ, ਇਹ ਹੀਟ ਗਾਰਡ ਦਿੱਤੀ ਹੈ ਕਿ ਮੰਨ ਲਓ ਕੁਝ ਕਸਟਮਰਸ ਦੇ ਰਿਵਿਊ ਹੁੰਦੇ ਸੀਗੇ ਕਿ ਵੀ ਇਹ ਹੀਟ ਗਾਰਡ ਜਿਹੜੇ ਗਲਤ ਲਾਏ ਆ ਜੀ, ਕੰਪਨੀ ਤਾਂ ਲਾ ਰਹੀ ਹੈ ਕਿ ਇਹ ਟਰੈਕਟਰ ਗਰਮ ਹੁੰਦੇ ਆ, ਇਸ ਕਰਕੇ ਲਾਏ ਆ।
ਠੀਕ ਹੈ ਬਾਈ। ਹਾਂਜੀ।
ਇਹ ਮੈਂ ਤੁਹਾਨੂੰ ਦੱਸਦਾ ਜੀ, ਇੱਕ ਤਾਂ ਕੰਪਨੀ ਨੇ ਲਾਇਆ ਕਿ ਲੁੱਕ ਟਰੈਕਟਰ ਦੀ ਵਧੀਆ ਬਣੇ, ਟਰੈਕਟਰ ਦੇਖਣ ਨੂੰ ਵਧੀਆ ਲੱਗੇ।
ਹੂੰ ਹੂੰ।
ਦੂਜੀ ਗੱਲ ਇਹ ਕਿ ਜਦੋਂ ਟਰੈਕਟਰ ਚੱਲਦਾ ਆ ਤਾਂ ਇੱਥੋਂ ਅੰਦਰੋਂ ਜਿਹੜੀ ਹਵਾ ਆ ਟਰੈਕਟਰ ਦੀ ਗਰਮ ਹੋ ਕੇ ਆਉਂਦੀ ਹੈ, ਉਹ ਪੈਰਾਂ ਨੂੰ ਵੱਜਦੀ ਹੈ।
ਹਾਂਜੀ। ਹਾਂ।
ਜਾਂ ਗਰਮੀ ਦੇ ਵਿੱਚ ਚਲਾਉਂਦੇ ਤਾਂ ਸੇਕ ਨਿਕਲਦਾ, ਤਾਂ ਸੇਕ ਉਹ ਪੈਰਾਂ 'ਤੇ ਵੱਜਦਾ। ਇਹ ਉਹਨੂੰ ਕੰਟਰੋਲ ਕਰਨ ਲਈ ਲਾਇਆ ਗਿਆ, ਨਾ ਕਿ ਇਹ ਵੀ ਇਹ ਆਪਾਂ ਲਾਇਆ ਕਿ ਟਰੈਕਟਰ ਗਰਮ ਹੁੰਦਾ।
ਠੀਕ ਹੈ ਜੀ।
ਜੇ ਕਿਸੇ ਨੂੰ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਵੀ ਹੋਵੇ ਤਾਂ ਆਪਾਂ ਇਹਨੂੰ ਚਲਾ ਕੇ ਚੈੱਕ ਕਰਵਾ ਸਕਦੇ ਹਾਂ।
ਹੂੰ।
ਕਿਤੇ ਵੀ ਆਲ ਓਵਰ ਪੰਜਾਬ ਦੇ ਵਿੱਚ ਅਗਰ ਤੁਸੀਂ ਡੈਮੋ ਲੈਣੀ ਹੈ ਸਾਡੇ ਕਿਸੇ ਵੀ ਮਾਡਲ ਦੀ, ਤਾਂ ਅਸੀਂ ਡੈਮੋ ਕਰਾ ਕੇ ਫਿਰ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਹੁਣ ਅਗਰ ਅਸੀਂ ਇਹਦੀ ਲਿਫਟ ਕਪੈਸਿਟੀ ਦੀ ਗੱਲ ਕਰੀਏ ਜੀ, ਲਿਫਟ ਕਪੈਸਿਟੀ ਇਹਦੀ 2000 kg ਦੀ ਲਿਫਟ ਕਪੈਸਿਟੀ ਹੈ ਜੀ। ਡਬਲ ਡਿਸਟ੍ਰੀਬਿਊਟਰ ਦੇਖੋ ਕੰਪਨੀ ਤੋਂ ਨਾਲ ਆਉਂਦੇ ਆ ਜੀ।
ਹਾਂਜੀ।
ਇਹ ਡਬਲ ਡਿਸਟ੍ਰੀਬਿਊਟਰ ਕੰਪਨੀ ਫਿਟਡ ਹੈ। ਇਹ ਹਰ ਇੱਕ ਚੀਜ਼ ਕੰਪਨੀ ਫਿਟਡ ਹੀ ਆਉਂਦੀ ਹੈ। ਕੰਪਨੀ ਦੇ ਨਾਲ ਤੁਹਾਨੂੰ ਦੇਖੋ ਹੁੱਕ, ਵਧੀਆ ਹੁੱਕ ਮਿਲੂਗੀ, ਟੋਪਲਿੰਗ, ਟੂਲ ਕਿੱਟ, ਹਰ ਇੱਕ ਚੀਜ਼ ਤੁਹਾਨੂੰ ਕੰਪਨੀ ਦੇ ਨਾਲ ਕੰਪਨੀ ਫਿਟਡ ਹੀ ਮਿਲੂਗੀ।
ਠੀਕ ਹੈ ਜੀ। ਇਹਦੀ
ਇਹਦੀ ਆਪਣੀ ਜਿਹੜੀ ਟਰੈਕਟਰ ਦੀ ਵਾਰੰਟੀ ਆ ਜੀ, ਜਿਹੜੀ ਸਭ ਤੋਂ ਮੇਜਰ ਚੀਜ਼ ਆ, ਆਪਣੀ ਇੰਜਨ ਗੇਅਰ ਲਿਫਟ ਹਿੱਸੇ ਦੀ ਜਿਹੜੀ ਵਾਰੰਟੀ ਹੈ 5 ਸਾਲ ਜਾਂ 5000 ਘੰਟੇ ਦੀ ਹੈ, ਜਿਹੜਾ ਪਹਿਲਾਂ ਪੂਰਾ ਹੋ ਜਾਏ।
ਹਾਂਜੀ। ਠੀਕ ਹੈ ਬਾਈ।
ਠੀਕ ਹੈ ਜੀ, ਉਹ 5 ਸਾਲ 5000 ਘੰਟੇ ਦੀ ਆਪਾਂ ਇਹਦੀ ਵਾਰੰਟੀ ਦੇ ਰਹੇ ਹਾਂ ਸਰਵਿਸ ਦੀ, ਇੰਜਨ ਗੇਅਰ ਲਿਫਟ ਹਿੱਸੇ ਦੀ, ਕਿਉਂਕਿ ਕਾਫੀ ਕਸਟਮਰ ਕੁਝ ਚੀਜ਼ਾਂ ਤੇ ਕਨਫਿਊਜ਼ ਹੋ ਜਾਂਦੇ ਆ। ਉਹਦੇ ਵਿੱਚ ਆਪਾਂ ਇੰਜਨ ਗੇਅਰ ਲਿਫਟ ਹਿੱਸੇ ਦੀ ਵਾਰੰਟੀ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਜੀ, ਇਹ ਆਪਣਾ ਮਾਡਲ ਦੇਖੋ ਜੀ, ਪਿਛਲੇ 14 ਨੂੰ 28 ਟਾਇਰਾਂ ਚ ਆਉਂਦਾ ਹੈ ਜੀ, ਔਰ ਇਹ 750 ਚ ਆਉਂਦਾ।
ਹਾਂਜੀ।
ਫਰੰਟ ਇਹਦੇ 750 ਆਉਗੇ, ਪਿਛਲੇ 14 ਨੂੰ 28 ਆਊਗੇ।
14 9 28। ਤੇ ਜਿਹੜਾ ਵੱਡਾ ਉਹ ਕਿੰਨੇ ਚ ਆਉਂਦਾ?
ਉਹ 16 ਦੇ ਜਾਊਗਾ।
16 16 ਚ ਆ ਜਾਊਗਾ।
ਹਾਂਜੀ, ਉਹ ਆਪਸ਼ਨਲ ਹੈ ਜੀ, 4 ਸਿਲੰਡਰ ਦੇ ਵਿੱਚ ਹੈ। ਉਹ ਤੁਸੀਂ ਉਹਨੂੰ ਆਪਸ਼ਨਲ ਲੈ ਸਕਦੇ 14 ਟਾਇਰਾਂ 'ਚ ਵੀ, 16 ਟਾਇਰਾਂ 'ਚ ਵੀ।
ਠੀਕ ਹੈ।
ਹਾਂਜੀ, ਉਹ ਅਵੇਲੇਬਲ ਆਪਣੇ ਕੋਲ ਮਾਡਲ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈ। ਉਹ ਪਹਿਲੇ ਆਪਣੇ ਚੱਲ ਵੀ ਰਹੇ ਆ। PP 46 ਆਈ ਹੈ, ਉਹਦੀ PTO power ਜਿਹੜੀ ਉਹ 46 ਆਈ ਹੈ ਤੇ ਡੀਜੀ ਬ੍ਰਾਂਡਿੰਗ ਨੇਮ ਸੇਮ ਹੀ ਹੈ, ਡੀਜੀ ਟਰੈਕ।
ਠੀਕ ਹੈ।
ਠੀਕ ਹੈ ਜੀ, ਮਾਡਲ ਨੇਮ ਉਹਦਾ PP 46 ਆਈ ਹੈ।
ਠੀਕ ਹੈ ਬਾਈ।
ਦੇਖੋ ਕੰਪਨੀ ਫਿਟਡ ਬੰਪਰ ਜੀ, ਇਹ ਅੱਗੇ ਟੋ ਕਰਨ ਲਈ ਹਰ ਇੱਕ ਚੀਜ਼ ਮਤਲਬ ਕੰਪਨੀ ਨੇ ਬਣਾ ਕੇ ਦਿੱਤੀ। LEDs ਦੇਖੋ ਤੁਸੀਂ, ਇਹ LED ਦੀ ਐਕਸਟਰਾ ਦਿੱਤੀਆਂ ਵੀ ਆ।
ਹਾਂਜੀ।
ਇਹ ਜਿਹੜੀਆਂ ਇਹ ਆਪਾਂ ਲਾਈਆਂ ਵੀ ਆ ਲਾਈਟਾਂ LED, ਹਾਂਜੀ, ਪ੍ਰੋਜੈਕਟਰ ਲਾਈਟਾਂ, ਇਹ ਧੁੰਦ ਦੇ ਵਿੱਚ ਬਹੁਤ ਕੰਮ ਦਿੰਦੀਆਂ ਜੀ।
projector ਆ ਗਿਆ ਜੀ ਇਹ। ਅੱਛਾ ਜੀ।
ਮਤਲਬ ਧੁੰਦ ਦੇ ਵਿੱਚ ਧੁੰਦ ਨੂੰ ਚੀਰ ਕੇ ਜਾਂਦੀਆਂ, ਕਿਉਂਕਿ ਧੁੰਦ ਦੇ ਵਿੱਚ ਬਹੁਤ ਪ੍ਰੋਬਲਮਸ ਰਹੀਆਂ ਕਿ ਧੁੰਦ 'ਚ ਟਰੈਕਟਰ ਦੀ ਲਾਈਟ ਘੱਟ ਆ, ਕੁਛ ਆ।
ਹਾਂ ਹਾਂ, ਬਿਲਕੁਲ।
ਉਸ ਕਰਕੇ ਕੰਪਨੀ ਨੇ ਉਸ ਤੋਂ ਇਲਾਵਾ ਇਹ ਐਕਸਟਰਾ ਲਾਈਟਾਂ ਵੀ ਨਾਲ ਦਿੱਤੀਆਂ ਹੋਈਆਂ, ਐਡ ਔਨ ਕਰੀਆਂ ਹੋਈਆਂ ਜੀ।
ਠੀਕ ਹੈ ਜੀ।
ਭਾਜੀ ਆਪਣੇ ਟਰੈਕਟਰ ਦੇ ਵਿੱਚ, ਇਹਦੇ 'ਚ ਡਿਜੀ ਟਰੈਕ ਦੇ ਵਿੱਚ ਔਰ powertrac ਦੇ ਸਾਰੇ ਮਾਡਲਾਂ ਵਿੱਚ ਇੱਕ ਹੋਰ ਖਾਸੀਅਤ ਆ, ਇਹਦੇ ਵਿੱਚ ਆਪਾਂ ਨੂੰ ਇੰਡੀਪੈਂਡੈਂਟ ਕਲੱਚ ਮਿਲੂਗਾ ਜੀ। ਮਾਡਲ ਦੇ ਵਿੱਚ ਇੰਡੀਪੈਂਡੈਂਟ ਕਲੱਚ ਆਉਂਦਾ, ਵੈਸੇ ਸਾਰੀਆਂ ਕੰਪਨੀਆਂ ਦੇ ਰਹੀਆਂ, ਲੇਕਿਨ ਆਪਣਾ ਬਾਕੀਆਂ ਦੇ ਨਾਲੋਂ ਥੋੜਾ ਡਿਫਰੈਂਟ ਆ ਜੀ।
ਹਾਂਜੀ। ਅੱਛਾ ਜੀ।
ਆਪਣੀ ਜਿਹੜੀ ਮੇਨਟੇਨੈਂਸ ਹੈ ਬਾਕੀਆਂ ਨਾਲੋਂ ਘੱਟ ਆ ਜੀ। ਇਹ ਦੇਖੋ ਇੰਡੀਪੈਂਡੈਂਟ ਕਲੱਚ ਆ ਗਿਆ, ਡਿਊਲ ਕਲੱਚ ਨਹੀਂ ਹੈ। ਫਿਰ ਆਪਣਾ ਇਹ ਟਰੈਕਟਰ ਮਾਡਲ ਜਿਹੜਾ ਦੇਖੋ ਲੀਵਰ ਹਾਈ ਲੋ ਤੇ ਮੀਡੀਅਮ, ਹਾਈ ਲੋ ਮੀਡੀਅਮ ਦੇ ਵਿੱਚ ਮਿਲੂਗਾ।
ਹੂੰ। ਹਾਂਜੀ।
ਇਹ ਤੁਹਾਨੂੰ ਮਤਲਬ 12+3 ਗੇਅਰ ਚ ਹੋਊਗਾ, ਜਿਹਦੇ 12 ਫਾਰਵਰਡ ਆ ਔਰ 3 ਰਿਵਰਸ ਗੇਅਰ ਆ ਜੀ।
ਠੀਕ ਹੈ ਜੀ।
ਇਹ ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ।
ਠੀਕ ਹੈ।
ਔਰ ਆਪਣੀ ਜਿਹੜੀ ਲਿਫਟ ਆ, ਇੰਡੀਆ ਦੀ ਨੰਬਰ 1 ਸੈਂਸੀ ਲਿਫਟ ਆ। ਆਪਣੇ ਸਾਰੇ ਮਾਡਲਸ ਦੇ ਵਿੱਚ ਇਹ ਆਂਦੀ ਹੈ ਜਿਹੜੀ ਸਟੈਪ ਬਾਈ ਸਟੈਪ ਵਰਕਿੰਗ ਕਰਦੀ ਹੈ।
ਹਾਂਜੀ।
ਇੰਡੀਆ 'ਚ ਨੰਬਰ 1 ਆ। ਤੁਸੀਂ ਕਿਸੇ ਵੀ ਅਗਰ ਤੁਸੀਂ ਸਾਡੇ ਪੁਰਾਣੇ ਐਸਕੋਰਟਸ ਵੀ ਦੇਖੋਗੇ ਤਾਂ ਉਹਨਾਂ ਦੇ ਵਿੱਚ ਵੀ ਜਿਹੜੀ ਆਪਣੀ ਲਿਫਟ ਆ, ਹੁਣ ਵੀ ਤੁਸੀਂ ਯੂਜ਼ ਕਰੋਗੇ, ਹੁਣ ਵੀ ਉਹ ਵਰਕਿੰਗ ਕਰ ਰਹੀ ਹੈ।
ਹੂੰ।
ਮਤਲਬ ਬਾਕੀਆਂ ਦੇ ਵਿੱਚ ਕਾਫੀ ਇਸ਼ੂਜ਼ ਆ ਰਹੇ ਆ, ਲਿਫਟ ਸੁਪਰ ਸੀਡਰ ਤੇ ਕੰਮ ਕਰਦੇ ਜਾਂ ਚੱਕਦਾ ਨਹੀਂ ਹੈ।
ਬਿਲਕੁਲ।
ਤੁਸੀਂ ਸਾਡੇ ਕਸਟਮਰ ਦੇ ਰਿਵਿਊ ਵੀ ਲਏ ਆ, ਉਹਨਾਂ ਨੇ ਸੁਪਰ ਸੀਡਰ ਤੇ ਯੂਜ਼ ਕਰਿਆ।
ਹਾਂਜੀ ਹਾਂਜੀ,
ਸੁਪਰ ਸੀਡਰ ਤੇ ਆਪਣਾ ਯੂਰੋ 50 ਜਿਹੜਾ ਉਹ ਵੀ ਮਾਡਲ ਵਧੀਆ ਚੱਲਦਾ, ਉਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ।
ਹਾਂ ਠੀਕ ਹੈ ਬਾਈ।
ਪਰ ਆਪਣੇ ਕੋਲ ਯੂਰੋ 55 ਤੇ ਯੂਰੋ 50 ਸਾਰੇ 4x4 'ਚ ਹੋਊਗੇ। ਪਰ ਆਪਣਾ ਇਸ ਦੇ ਵਿੱਚ ਦੇਖੋ, ਇਹ ਡਿਜੀਟਲ ਮੀਟਰ ਆਪਣਾ ਐਨ ਲੁੱਕ ਵਾਈਜ਼ ਦੇਖੋ ਕਿ ਬਹੁਤ ਵਧੀਆ ਬਣਿਆ ਹੋਇਆ। ਹਰ ਇੱਕ ਚੀਜ਼ ਇਹਦੇ ਵਿੱਚ ਆਪਾਂ ਨੂੰ ਮੈਂਸ਼ਨ ਆ, ਆਪਣਾ ਬੈਟਰੀ ਦੇ, ਫਿਰ ਇੰਜਨ ਆਇਲ ਵਗੈਰਾ, ਹਰ ਇੱਕ ਚੀਜ਼ ਕੀ ਆਵਰਸ ਕਿੰਨੇ ਚੱਲਿਆ ਕਿੰਨੇ ਨਹੀਂ, ਉਹ ਤੁਹਾਨੂੰ ਇੱਥੇ ਡਿਜੀਟਲ ਹੀ ਦਿਖੂਗੇ ਇਹਦੇ।
ਕਲਸਟਰ ਮੀਟਰ ਪਿਆਰਾ ਬਹੁਤ ਆ ਯਾਰ, ਰੰਗ ਬੜੇ ਸੋਹਣੇ ਇਹਦੇ ਹਨਾ।
ਹਾਂਜੀ, ਹਾਂ, ਰੰਗ ਇਹਦੇ 'ਚ ਡਿਫਰੈਂਟ ਕਲਰ ਦੇ ਵਿੱਚ ਇਹਨਾਂ ਨੇ ਕਰਿਆ ਪਿਆ ਵੀ ਮਲਟੀ ਕਲਰ ਦੇ ਵਿੱਚ।
ਹਾਂ
ਫਿਰ ਇਹਦੇ ਵਿੱਚ ਆਪਣਾ ਇਹ ਪਾਰਕਿੰਗ ਸਵਿਚ ਵੀ ਦਿੱਤਾ ਹੋਇਆ, ਇਹ ਵੀ ਤੁਸੀਂ ਦਿਖਾ ਸਕਦੇ ਆ। ਇਹ ਦੇਖੋ, ਅਗਰ ਆਪਾਂ ਰਾਤ ਨੂੰ ਕਿਤੇ ਕੁਝ ਗੱਲਬਾਤ ਹੁੰਦੀ ਤਾਂ ਪਾਰਕਿੰਗ ਸਵਿਚ ਜਗਾ ਕੇ ਆਪਣੇ 4x4 ਜਿਵੇਂ ਲਾਈਟਾਂ ਸਾਰੀਆਂ ਚੱਲੂਗੀਆਂ ਪਾਰਕਿੰਗ ਸਵਿਚ ਤੇ।
ਹਾਂਜੀ, ਠੀਕ ਹੈ ਜੀ।
ਇਹ ਪਲੇਟਫਾਰਮ ਦੇਖੋ।
ਬਾਕੀ ਪਲੇਟਫਾਰਮ ਸੋਹਣਾ ਖੁੱਲਾ ਬਣਿਆ ਹੋਇਆ ਹੈ ਨਾ ਜੀ।
ਹਾਂਜੀ, ਪਲੇਟਫਾਰਮ ਪੂਰਾ ਖੁੱਲ੍ਹਾ ਹੈ ਜੀ। ਇਹ ਦੇਖੋ, ਇਹ ਥੱਲੇ ਜਾਣ ਲਈ ਆਪਾਂ ਨੂੰ ਫੁੱਟ ਰੈਸਟ ਦਿੱਤਾ ਪਿਆ ਇਹਨਾਂ ਜੀ ਨਾਲ।
ਹਾਂਜੀ
ਇਹ ਦੇਖੋ, ਫੁੱਟ ਰੈਸਟ ਹੈ ਜੀ, ਇਹ ਫੁੱਟ ਰੈਸਟ ਦਿੱਤਾ ਹੋਇਆ ਹੈ।
ਹਾਂਜੀ,
ਇੰਡੀਕੇਟਰਸ ਹੋ ਗਏ, ਹਰ ਇੱਕ ਚੀਜ਼ ਕੰਪਨੀ ਨੇ ਮਤਲਬ ਇੱਕ ਵਧੀਆ ਤਰੀਕੇ ਨਾਲ ਟਰੈਕਟਰ ਨੂੰ ਲੁੱਕ ਵਾਈਜ਼ ਮੇਨਟੇਨ ਕਰਕੇ ਕਸਟਮਰ ਦੇ ਹਿਸਾਬ ਨਾਲ ਜੋ ਜ਼ਿਮੀਂਦਾਰ ਜਿਵੇਂ ਚਲਾ ਰਹੇ ਆ, ਫੀਡਬੈਕ ਲੈ ਕੇ, ਰਿਵਿਊ ਲੈ ਕੇ, ਤਾਂ ਇਹ ਪ੍ਰੋਡਕਟ ਨੂੰ ਲਾਂਚ ਕਰਿਆ ਸੀਗਾ ਜੀ। ਤੇ ਇਹ ਪ੍ਰੋਡਕਟ ਵਧੀਆ ਪੰਜਾਬ ਦੇ ਵਿੱਚ ਵਧੀਆ ਨਾਮ ਵੀ ਇਹਦਾ ਬਣਿਆ ਹੋਇਆ।
ਬਿਲਕੁਲ ਜੀ,
ਅਗਰ ਆਪਾਂ ਇਸ ਏਰੀਏ ਦੇ ਵਾਈਜ਼ ਗੱਲ ਕਰੀਏ, ਸਮਾਣਾ, ਪਟਿਆਲਾ, ਰਾਜਪੁਰਾ ਔਰ ਉੱਧਰੋਂ ਫਿਰੋਜ਼ਪੁਰ ਹੋ ਗਿਆ, ਅਬੋਹਰ, ਮੁਕਤਸਰ, ਫਾਜ਼ਿਲਕਾ, ਬਹੁਤ ਟਰੈਕਟਰ ਦਿੱਤੇ ਹੋਏ ਜੀ। ਅਗਰ ਕਿਸੇ ਨੇ ਵੀ ਕਿਤੇ ਵੀ ਟਰੈਕਟਰ ਲੈਣਾ ਹੋਵੇ ਪੰਜਾਬ ਦੇ ਵਿੱਚ, ਤਾਂ ਤੁਸੀਂ ਸਾਡੇ ਪੰਜਾਬ ਦੇ ਵਿੱਚ ਡੀਲਰ ਹੈ, ਨੀਅਰੈਸਟ ਡੀਲਰ ਨਾਲ ਕੰਟੈਕਟ ਕਰ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ।
ਜੀ, thank you ਬਾਈ ਜੀ, thank you ਬਾਈ ਜੀ, ਧੰਨਵਾਦ ਜੀ ਬਹੁਤ।